ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ Gavy Chauhan Vlogs। ਬੜੇ ਵੱਡੇ ਲੈਵਲ ਤੇ ਕਨੇਡਾ ਆਉਣ ਵਾਲੇ ਸਮੇਂ ਦੇ ਵਿੱਚ ਅਹਿਮ ਤਬਦੀਲੀਆਂ ਇਮੀਗ੍ਰੇਸ਼ਨ ਦੇ ਵਿੱਚ ਕਰ ਰਿਹਾ ਤੇ ਮਾਸ ਲੈਵਲ ਤੇ ਲੋਕਾਂ ਨੂੰ ਕਨੇਡਾ ਚੋਂ ਕੱਢਣ ਦੀ ਤਿਆਰੀ 'ਚ ਹੈਗਾ ਕਨੇਡਾ। ਅੱਜ ਤੋਂ ਮੈਨੂੰ ਲੱਗਦਾ 10 ਕੁ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਤੇ ਕੁਝ ਸੱਜਣਾਂ ਨੇ ਕਿਹਾ ਸੀ ਐ ਨਹੀਂ ਹੋ ਸਕਦਾ ਗਾ, ਪਰ ਜਿਹੜੀ ਹੁਣ ਇਹਨਾਂ ਦੀ ਆਪਣੀ ਹੈਲੀਫੈਕਸ ਦੇ ਵਿੱਚ ਮੀਟਿੰਗ ਹੋਈ ਹੈ ਕੈਨੇਡੀਅਨ ਮੰਤਰੀਆਂ ਦੀ ਤੇ ਪ੍ਰਧਾਨ ਮੰਤਰੀ ਦੇ, ਉਹਦੇ ਵਿੱਚ ਅਹਿਮ ਫੈਸਲੇ ਕੈਨੇਡੀਅਨ ਗੌਰਮੈਂਟ ਨੇ ਲਏ ਆ ਵੀ ਅਸੀਂ ਜਿਹੜਾ ਹੈਗਾ 25% ਜਿਹੜੀ ਹੈਗੀ ਆ ਕਟੌਤੀ ਸਾਰੇ ਕਾਸੇ ਦੇ ਵਿੱਚ ਇਮੀਗ੍ਰੇਸ਼ਨ ਜਿਹੜੇ ਵੀ ਹੈਗੇ ਆ ਇਮੀਗ੍ਰੈਂਟ ਆ ਰਹੇ ਆ ਉਹਨਾਂ ਦੇ ਵਿੱਚ ਕਰਾਂਗੇ। ਤੇ 70,000 ਜਿਹੜੇ ਸਟੂਡੈਂਟ ਆ ਇੰਟਰਨੈਸ਼ਨਲ ਸਟੂਡੈਂਟ, ਉਹ ਤਾਂ ਆਪਾਂ ਨੂੰ ਪਤਾ ਹੀ ਵੀ ਉਹਨਾਂ ਨੂੰ ਕਿਸੇ ਵੀ ਟਾਈਮ ਡਿਪੋਰਟ ਕੀਤਾ ਜਾ ਸਕਦਾ। ਤੇ ਜਿਹੜੇ ਲੋਕ ਧੜਾ ਧੜ ਰਿਫਿਊਜੀ ਲਾ ਰਹੇ ਸੀਗੇ ਉਹਨਾਂ ਦੇ ਵੀ ਰਿਫਿਊਜੀ ਡਿਸਾਈਡ ਕਰਕੇ ਉਹਨਾਂ ਨੂੰ ਵੀ ਵਾਪਸ ਜਾਣ ਲਈ ਕਿਹਾ ਜਾ ਚੁੱਕਿਆ ਹੈ। ਇੱਕ ਏਜੰਟ ਵੀਰ ਨੇ ਵੀ ਦੱਸਿਆ ਕਿ ਹੁਣੇ ਹੁਣੇ ਉਹ ਆਪਦਾ ਇੱਕ ਜਿਹੜਾ ਹੈਗਾ ਕਲਾਇੰਟ ਰਿਫਿਊਜੀ ਕੇਸ ਦੇ ਵਿੱਚ ਉਹਨੂੰ ਐਕਸੈਪਟ ਨਹੀਂ ਕੀਤਾ ਤੇ ਉਹਨੂੰ ਕਿਹਾ ਵੀ ਤੂੰ ਚਲਾ ਜਾ ਵਾਪਸ। ਤੇ ਉਸ ਏਜੰਟ ਵੀਰ ਨੇ ਦੱਸਿਆ ਵੀ ਜਦੋਂ ਮੈਂ ਏਅਰਪੋਰਟ ਪਹੁੰਚਿਆ ਤਾਂ 4-5 ਸਟੂਡੈਂਟ ਵੀ ਜਿਹੜੇ ਆਪਦੇ ਬੈਗ ਬੰਨੀ ਖੜ੍ਹੇ ਸੀਗੇ। ਉਹਨਾਂ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਵੀ ਸਾਡਾ ਇੱਥੇ ਹੁਣ ਫਿਊਚਰ ਨਹੀਂ ਹੈਗਾ ਗਾ, ਇਸ ਕਰਕੇ ਅਸੀਂ ਵਾਪਸ ਚੱਲੇ ਹਾਂ। ਤੇ ਜਿਹੜੀ ਕਨੇਡਾ ਤੋਂ ਵਾਪਸ ਜਾਣ ਦੀ ਤਾਦਾਦ ਆ ਉਹ ਵੀ ਮਾਸ ਲੈਵਲ 'ਤੇ ਆ। ਹਾਲਾਂਕਿ ਜਿਹੜੇ ਸਟੂਡੈਂਟ ਆ ਜਾਂ ਲੋਕ ਆ ਕਨੇਡਾ ਤੋਂ ਵਾਪਸ ਪੰਜਾਬ ਜਾਂ ਇੰਡੀਆ ਪਰਤ ਰਹੇ ਆ ਉਹ ਮੀਡੀਆ ਸਾਹਮਣੇ ਨਹੀਂ ਆ ਰਹੇ ਗੇ, ਪਰ ਇਹਦੀ ਤਾਦਾਦ ਬਹੁਤ ਵੱਡੀ ਹੈ, ਬਹੁਤ ਵੱਡੇ ਲੈਵਲ 'ਤੇ ਲੋਕ ਵਾਪਸੀ ਕਰ ਰਹੇ ਆ। ਮੈਂ ਅੱਜ ਤੋਂ ਸਾਲ ਪਹਿਲਾਂ ਇਹ ਗੱਲ ਕਹਿਤੀ ਸੀਗੀ ਆਪਦੀਆਂ ਬਹੁਤ ਸਾਰੀਆਂ ਵੀਡੀਓਜ਼ ਦੇ ਜ਼ਰੀਏ ਵੀ ਕਨੇਡਾ ਇਮੀਗ੍ਰੇਸ਼ਨ ਜਿਹੜੇ ਹੈਗੇ ਆ ਕਾਨੂੰਨ ਆ ਸਖਤ ਕਰੂਗਾ, ਤੇ ਜਿਹੜੀ ਸਖਤੀ ਆ ਹੁਣ ਆਪਾਂ ਨੂੰ ਦਿਖ ਰਹੀ ਆ ਵੀ ਬਹੁਤ ਵੱਡੇ ਲੈਵਲ 'ਤੇ ਕਨੇਡਾ ਆਉਣ ਵਾਲੇ 6 ਮਹੀਨਿਆਂ ਦੇ ਵਿੱਚ ਹੇਰ ਫੇਰ ਕਰਨ ਜਾ ਰਹੀ ਇਮੀਗ੍ਰੇਸ਼ਨ ਦੀ। ਕਿਤੇ ਨਾ ਕਿਤੇ ਮੈਂ ਪਹਿਲਾਂ ਵੀ ਕਿਹਾ, ਬਹੁਤ ਸਾਰੇ ਲੋਕਾਂ ਨੇ ਵੀ ਇਹ ਗੱਲ ਜਿਹੜੇ ਹੈਗੇ ਆ ਪੋਲੀਟੀਕਲੀ ਸਟਰੋਂਗ ਹੈਗੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਸਿਰਫ ਜਿਹੜਾ ਹੈਗਾ ਵੋਟਾਂ ਨੂੰ ਚੱਲਦੇ ਹੋਏ ਜਾਂ ਵੋਟਾਂ ਤੱਕ ਜਿਹੜਾ ਹੈਗਾ ਕੈਨੇਡੀਅਨ ਗੌਰਮੈਂਟ ਦੀ ਸੋਚ ਆ ਵੀ ਉੱਥੋਂ ਦੇ ਜਿਹੜੇ ਰਹਿਣ ਵਾਲੇ ਲੋਕ ਆ, ਕੈਨੇਡੀਅਨ ਲੋਕ ਆ, ਸਿਟੀਜ਼ਨ ਆ ਜਾਂ PR ਆ, ਉਹਨਾਂ ਨੂੰ ਕਿਤੇ ਨਾ ਕਿਤੇ ਖੁਸ਼ ਕਰਨ ਵਾਸਤੇ ਲੱਗੀ ਹੋਈ ਆ ਸਰਕਾਰ। ਹੁਣ ਸਰਕਾਰ ਰੌਲਾ ਪਾ ਰਹੀ ਹੈ ਵੀ ਸਾਡੇ ਕੋਲੇ ਜੀ ਅਨਇੰਪਲਾਇਮੈਂਟ ਆ, ਸਾਡੇ ਕੋਲੇ ਬਹੁਤ ਸਾਰੀ ਗਿਣਤੀ ਹੋ ਗਈ, ਸਾਡੇ ਕੋਲੇ ਕੰਮ ਹੈ ਨਹੀਂ, ਅਸੀਂ ਇੰਨੇ ਬੰਦਿਆਂ ਨੂੰ ਕੰਮ ਨਹੀਂ ਦੇ ਸਕਦੇ। ਪ੍ਰਧਾਨ ਮੰਤਰੀ ਨੇ ਇਹ ਵੀ ਕਹਿ ਤਾ ਕਿ ਅਸੀਂ ਜਿਹੜਾ ਟੈਂਪਰੇਰੀ ਫੋਰਨ ਵਰਕਰ ਆ ਉਹਨਾਂ ਨੂੰ ਐਕਸੈਪਟ ਹੀ ਨਹੀਂ ਕਰਾਂਗੇ।
ਇਹ ਵੀ ਕਹਿ ਤਾ ਵੀ ਅਸੀਂ PR ਵੀ ਨਹੀਂ ਦੇਵਾਂਗੇ ਹੁਣ ਲੋਕਾਂ ਨੂੰ। ਅਤੇ ਜਿਹੜਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਆ, ਉਹ ਤਾਂ ਪਹਿਲਾਂ ਹੀ ਉਹਨਾਂ ਨੇ ਮਨ੍ਹਾ ਕਰਤਾ ਸੀ ਵੀ ਅਸੀਂ ਇਹ ਐਕਸਟੈਂਡ ਕਰਨਾ ਹੀ ਨਹੀਂ ਗਾ। ਜਿਹੜੇ ਸਟੂਡੈਂਟ ਆਲਰੇਡੀ ਜਿਨ੍ਹਾਂ ਦਾ ਪਰਮਿਟ ਖਤਮ ਹੋਣ ਵਾਲਾ, ਉਹਨਾਂ ਨੂੰ ਵਾਪਸ ਹੀ ਜਾਣਾ ਪੈਣਾ। ਬੇਸ਼ੱਕ ਉਹ ਪ੍ਰੋਟੈਸਟ ਕਰ ਰਹੇ ਆ, ਪਰ ਪ੍ਰੋਟੈਸਟ ਦਾ ਜਿਹੜਾ ਲਾਭ ਕੋਈ ਨਹੀਂ ਹੋਣਾ, ਕਿਉਂਕਿ ਗੌਰਮੈਂਟ ਜਿਹੜਾ ਹੈਗਾ ਆਪਦੇ ਪਲੈਨਸ ਨੂੰ ਐਗਜ਼ੀਕਿਊਟ ਕਰਨ ਵਾਸਤੇ ਪੂਰੀ ਡੈਡੀਕੇਟਡ ਆ ਅਤੇ ਉਹਨਾਂ ਨੇ ਜਿਹੜੀ ਗਿਣਤੀ ਘਟਾ ਦੇਣੀ ਆ ਹੁਣ, ਕਿਉਂਕਿ ਇਹੀ ਗੌਰਮੈਂਟ ਰੌਲਾ ਪਾ ਰਹੀ ਆ ਕਿ ਜਿਹੜੀ ਹੈਗੀ ਆ ਪਾਪੂਲੇਸ਼ਨ ਬਹੁਤ ਜ਼ਿਆਦਾ ਹੋ ਗਈ। ਪਰ ਜਦੋਂ ਆਵਾਸ ਹੋ ਰਿਹਾ ਸੀਗਾ ਲੋਕਾਂ ਦਾ, ਉਦੋਂ ਵੀ ਗੌਰਮੈਂਟ ਨੂੰ ਧਿਆਨ ਰੱਖਣਾ ਚਾਹੀਦਾ ਸੀਗਾ ਵੀ ਜਿਹੜੀ country ਦੇ ਵਿੱਚ ਸਾਡੇ ਲੋਕ ਆ ਰਹੇ ਆ, ਅਸੀਂ ਉਹਨਾਂ ਨੂੰ ਮੈਨੇਜ ਕਰ ਸਕਾਂਗੇ ਕਿ ਨਹੀਂ। ਇੱਕ ਪਾਸੇ ਤਾਂ ਪਾਪੂਲੇਸ਼ਨ ਦਾ ਰੌਲਾ ਪਾਇਆ ਜਾ ਰਿਹਾ, ਦੂਜੇ ਪਾਸੇ ਲੋਕਾਂ ਨੂੰ ਏਅਰਪੋਰਟ 'ਤੇ ਕਿਹਾ ਜਾ ਰਿਹਾ ਵੀ ਜਾਂ ਤਾਂ ਤੂੰ ਵਾਪਸ ਮੁੜ ਜਾ ਜਾਂ ਰਿਫਿਊਜੀ ਪਾ ਲਾ। ਰਿਫਿਊਜੀ ਧੜਾ ਧੜ ਲੋਕਾਂ ਤੋਂ ਪਵਾਈ ਜਾਂਦੇ ਆ ਅਤੇ ਫਿਰ ਉਦੋਂ ਬਾਅਦ 'ਚ ਡਿਸਾਈਡ ਕਰਕੇ ਉਹਨਾਂ ਨੂੰ ਵਾਪਸ ਭੇਜਣਾ ਸ਼ੁਰੂ ਕਰਤਾ। ਤਾਂ ਇਹ ਸਾਰਾ ਕਿਤੇ ਨਾ ਕਿਤੇ ਜਿਹੜਾ ਹੈਗਾ ਕਨੇਡਾ ਗੌਰਮੈਂਟ ਉੱਥੋਂ ਦੇ ਜਿਹੜੇ ਸਿਟੀਜ਼ਨ ਆ ਜਾਂ ਉੱਥੋਂ ਦੇ PR ਲੋਕ ਆ, ਉਹਨਾਂ ਨੂੰ ਖੁਸ਼ ਕਰਨ 'ਤੇ ਲੱਗੀ ਹੋਈ ਆ, ਕਿਉਂਕਿ ਸਰਕਾਰ ਚਾਹੁੰਦੀ ਆ, ਕਿਉਂਕਿ ਲੋਕ ਵੀ ਜਿਹੜੇ ਉੱਥੋਂ ਦੇ ਲੋਕ ਲੋਕਲ ਹੈ, ਸਿਟੀਜ਼ਨ ਆ, ਉਹ ਰੌਲਾ ਪਾ ਰਹੇ ਕਾਫੀ ਸਮੇਂ ਤੋਂ ਵੀ ਜਿਹੜੇ ਕਨੇਡਾ ਦੇ ਹਾਲਾਤ ਸੁਧਾਰੋ, ਇੱਥੇ ਬਹੁਤ ਪਾਪੂਲੇਸ਼ਨ ਹੋ ਗਈ ਆ। ਜਿਹੜੇ ਸਿਟੀਜ਼ਨ ਸੀ ਜਾਂ ਲੋਕਲ ਸੀ, ਉਹਨਾਂ ਕੋਲੋਂ ਵੀ ਜੋਬਾਂ ਚਲੀਆਂ ਗਈਆਂ, ਕੰਪਨੀਆਂ ਦਿਵਾਲਾ ਹੋ ਗਈਆਂ, ਦਿਵਾਲੀਆਂ ਹੋ ਗਈਆਂ। ਉਹਨਾਂ ਨੇ ਕਈ ਦਾ ਵਲੰਟਰੀ ਸਰੈਂਡਰ ਕਰਤੇ ਆਪਦੇ ਬਿਜ਼ਨਸ ਵੀ ਅਸੀਂ ਜਿਹੜੀ ਇੰਨੀ ਮਹਿੰਗਾਈ 'ਚ ਕੰਟੀਨਿਊ ਨਹੀਂ ਕਰ ਸਕਦੇ, ਘਰਾਂ ਦੇ ਰੈਂਟ ਵੱਧ ਗਏ। ਅਤੇ ਬਹੁਤ ਸਾਰੇ ਕੇਸ ਇਹ ਵੀ ਦੇਖਣ 'ਚ ਆਏ ਸੀਗੇ ਵੀ ਜਿਹੜੇ ਪੰਜਾਬੀ ਖਾਸ ਕਰਕੇ ਟੈਂਟਾਂ ਦੇ ਵਿੱਚ ਰਹਿਣ ਲੱਗ ਗਏ, ਕਿਉਂਕਿ ਉਹ ਅਫੋਰਡ ਨਹੀਂ ਕਰ ਸਕਦੇ ਸੀ ਬੇਸਮੈਂਟ ਦਾ ਜਾਂ ਘਰ ਦਾ ਖਰਚਾ। ਕਈ ਡਿਪਰੈਸ ਹੋ ਗਏ। ਮੈਂ ਅੱਜ ਵੀ ਇੱਕ ਸ਼ਾਰਟ ਪਾਇਆ ਸੀਗਾ ਜੇ ਉਹ ਮੁੰਡਾ ਡਿਪਰੈਸ ਹੋਇਆ ਪਿਆ, ਸ਼ਾਇਦ ਅਹਿਮਦਗੜ੍ਹ ਦਾ ਉਹ ਰਹਿਣ ਵਾਲਾ। ਅਤੇ ਇੱਕ ਹੋਰ ਫਾਦਰ ਨੇ ਰਿਕੁਐਸਟ ਕੀਤੀ ਸੀ ਵੀ ਸਾਡੇ ਮੁੰਡੇ ਨਾਲ ਰਾਬਤਾ ਨਹੀਂ ਹੋ ਰਿਹਾ, ਉਹ ਵੀ ਡਿਪਰੈਸਡ ਆ, ਕੰਟੈਕਟ ਨਹੀਂ ਕਰ ਰਿਹਾ ਹੈਗਾ, ਵੀ ਉਹਨੂੰ ਕੋਈ ਵਾਪਸ ਜਿਹੜਾ ਹੈਗਾ ਪੰਜਾਬ ਭੇਜ ਦਿਓ, ਅਸੀਂ ਟਿਕਟ ਅਸੀਂ ਆਪ ਲਾ ਲਾਂਗੇ। ਤਾਂ ਇਹ ਸਾਰਾ ਜਿਹੜੀ ਉਥਲ ਪੁਥਲ ਆ, ਬਹੁਤ ਮਾਸ ਲੈਵਲ 'ਤੇ ਹੋ ਰਹੀ ਆ। ਅਤੇ ਆਉਣ ਵਾਲੇ ਸਮੇਂ 'ਚ ਜੇ ਤੁਸੀਂ ਕਹੋ ਉਮੀਦ ਕਰ ਲਓ ਵੀ ਜਿਹੜਾ ਸਿਸਟਮ ਸੁਧਰ ਜੂਗਾ, ਮੈਂ ਪਹਿਲਾਂ ਵੀ ਕਿਹਾ, ਹੁਣ ਵੀ ਕਹਿੰਦਾ ਵੀ ਸੁਧਰਨ ਵਾਲਾ ਹੈ ਨਹੀਂ। ਇਸ ਚੀਜ਼ ਨੂੰ ਘੱਟੋ ਘੱਟ ਵੀ ਮੇਰੇ ਹਿਸਾਬ ਨਾਲ 3-4 ਸਾਲ ਲੱਗ ਜਾਣਗੇ ਸਾਰੇ ਸਿਸਟਮ ਨੂੰ ਸੁਧਰਨ ਵਾਸਤੇ, ਜਾਂ ਕਹਿ ਲਓ ਵੀ ਰਿਸੈਸ਼ਨ ਇੰਨਾ ਚਿਰ ਰਹੂਗਾ। ਪਰ ਰਿਸੈਸ਼ਨ ਰਹਿੰਦਾ ਕਿ ਨਹੀਂ ਰਹਿੰਦਾ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਪਰ ਅੱਜ ਜੋ ਹੁਣ ਕੰਡੀਸ਼ਨ ਹੈ ਲੋਕਾਂ ਦੀ, ਸਟੂਡੈਂਟਾਂ ਦੀ, ਹੁਣ ਰੋਟੀ ਤੱਕ, ਰੋਟੀ ਜਿਹੜੀ ਹੈਗੀ ਇਹਦਾ ਜੁਗਾੜ ਕਰਨ ਤੋਂ ਵੀ ਮੁਥਾਜ ਹੋਏ ਬੈਠੇ ਆ। ਅਤੇ ਹਜੇ ਵੀ ਕਈ ਵੀਰ ਭਰਾ ਜਿਹੜੇ ਆਪਦੇ ਜਵਾਕਾਂ ਨੂੰ ਬਾਹਰ ਭੇਜਣ 'ਤੇ ਬਜ਼ਿੱਦ ਆ ਅਤੇ ਕਈ ਵਾਰੀ ਜਦਾਈ ਕਰਦੇ ਆ ਲੋਕਾਂ ਨਾਲ। ਜਦੋਂ ਕਨੇਡਾ ਅਮਰੀਕਾ ਦੀ ਗੱਲ ਕਰਦੇ ਆ ਵੀ ਹਾਲਾਤ ਸਹੀ ਨੇ ਗੇ, ਵੀ ਤੁਸੀਂ ਆਪਦੇ ਜਵਾਕਾਂ ਨੂੰ ਨਾ ਭੇਜੋ, ਅਤੇ ਉਹ ਉਲਟਾ ਇਸ ਚੀਜ਼ ਦਾ ਵਿਰੋਧ ਕਰਦੇ ਆ ਵੀ ਸਾਡਾ ਤਾਂ ਸਿਸਟਮ ਹੈਗਾ ਉੱਥੇ, ਸਾਡੇ ਰਿਸ਼ਤੇਦਾਰ ਹੈਗੇ ਆ ਉੱਥੇ, ਉਹ ਸਾਡੇ ਜਵਾਕ ਨੂੰ ਸਾਂਭ ਲੈਣਗੇ। ਪਰ ਰਿਸ਼ਤੇਦਾਰ ਤਾਂ ਤੁਹਾਡੇ ਸਾਂਭ ਲੈਣਗੇ, ਜਵਾਕ ਦਾ ਕੀ ਤੁਹਾਡੇ ਦਾ ਫਿਊਚਰ ਹੈ? ਜਵਾਕ ਕਰੂਗਾ ਕੀ, ਕੀ ਕਮਾਊਗਾ? ਰਿਸ਼ਤੇਦਾਰ ਜਿਹੜੇ ਹੈਗੇ ਆ ਉਹ ਕਿੰਨਾ ਕੁ ਚਿਰ ਸਾਂਭਣਗੇ? ਕਿਉਂਕਿ ਉੱਥੇ ਵੀ ਲੋਕਾਂ ਦੀ ਮਜਬੂਰੀ ਹੈ, ਹੈਂਡ ਟੂ ਮਾਊਥ ਵਾਲਾ ਕੰਮ ਹੋਇਆ ਪਿਆ। ਜਿਹੜੇ ਸਿਟੀਜ਼ਨ ਆ, PR ਆ, ਉਹ ਵੀ ਲੋਕ ਰੋ ਰਹੇ ਆ ਵੀ ਸਾਡਾ ਜਿਹੜਾ ਗੁਜ਼ਾਰਾ ਬਹੁਤ ਮੁਸ਼ਕਲ ਨਾਲ ਹੋ ਰਿਹਾ। ਤਾਂ ਇਹ ਸਾਰੀਆਂ ਚੀਜ਼ਾਂ ਆਪਾਂ ਨੂੰ ਸੋਚਣ ਦੀ ਲੋੜ ਹੈ। ਆਪਾਂ ਨੂੰ ਜੋ ਵੀ ਜਿਹੜਾ ਵੀ ਆਪਾਂ ਹੁਣ ਡਿਸੀਜਨ ਲੈਣਾ, ਖਾਸ ਕਰਕੇ ਕਨੇਡਾ ਨੂੰ ਲੈ ਕੇ, ਉਹ ਬਹੁਤ ਸੋਚ ਸਮਝ ਕੇ ਲੈਣ ਵਾਲਾ, ਕਿਉਂਕਿ ਤੁਸੀਂ ਦੇਖਿਓ ਜੇ ਵੀ ਹੋਰ 2-3 ਮਹੀਨਿਆਂ ਨੂੰ ਬਹੁਤ ਵੱਡੇ ਲੈਵਲ 'ਤੇ ਜਿਹੜਾ ਇਮੀਗ੍ਰੇਸ਼ਨ ਦੇ ਵਿੱਚ ਉਥਲ ਪੁਥਲ ਹੋ ਜਾਣੀ। ਆਪਾਂ ਨੂੰ ਤਾਂ ਹੁਣ ਹੀ ਦਿਸ ਰਿਹਾ ਵੀ ਇਮੀਗ੍ਰੇਸ਼ਨ ਕਾਨੂੰਨ ਆ ਜਿਹੜੇ ਇੰਨੇ ਸਖਤ ਹੋ ਚੁੱਕੇ ਆ, ਈਵਨ ਆਈਲੈਟਸ ਸੈਂਟਰ ਆ ਉਹ ਬੰਦ ਹੋ ਚੁੱਕੇ ਆ ਪੰਜਾਬ ਦੇ ਵਿੱਚ। ਇਮੀਗ੍ਰੇਸ਼ਨ ਵਾਲੇ ਕਈ ਏਜੰਟਸ ਵੀਰਾਂ ਨਾਲ ਵੀ ਮੇਰੀ ਗੱਲ ਹੁੰਦੀ ਆ, ਉਹਨਾਂ ਨੇ ਵੀ ਕਿਹਾ ਵੀ ਜਿਹੜਾ ਕਨੇਡਾ ਜਮਾਂ ਸਟਾਪੇਜ ਲਾ ਦੂਗਾ ਇਮੀਗ੍ਰੇਸ਼ਨ 'ਤੇ ਕੇਰਾਂ ਤਾਂ, ਜਿੰਨਾ ਚਿਰ ਉਹਨਾਂ ਦਾ ਜਿਹੜੇ ਹਾਲਾਤ ਆ ਉਹ ਸਹੀ ਨਹੀਂ ਹੁੰਦੇ, ਅਤੇ ਦਿਸ ਰਿਹਾ ਹੈਗਾ ਵੀਜ਼ਿਆਂ। ਬਾਕੀ ਇਹਦਾ ਦੂਜਾ ਪਹਿਲੂ ਇਹ ਵੀ ਹੈਗਾ ਵੀ ਲੋਕ ਵੀ ਜਿਹੜੇ ਹੈਗੇ ਇਸ ਚੀਜ਼ ਨੂੰ ਸਮਝ ਰਹੇ ਆ ਕਈ ਤਾਂ, ਪਰ ਕਈ ਬਜਿੱਦ ਹੈਗੇ ਆ। ਜਿਹੜੇ ਬਜਿੱਦ ਹੈਗੇ ਆ ਉਹਨਾਂ ਨੂੰ ਪਤਾ ਲੱਗ ਜੂਗਾ ਕੋਈ ਨਹੀਂ ਆਉਣ ਵਾਲੇ ਟਾਈਮ ਦੇ ਵਿੱਚ ਵੀ ਕੀ ਜਿਹੜਾ ਹੈਗਾ ਹੋ ਰਿਹਾ ਕਨੇਡਾ ਦੇ ਵਿੱਚ। ਇਸ ਕਰਕੇ ਜਿਹੜਾ ਹੈਗਾ ਮੇਰੀ ਅਪੀਲ ਹੈ ਸਾਰੇ ਭੈਣਾਂ ਭਰਾਵਾਂ ਨੂੰ, ਪੰਜਾਬ ਦੇ ਵਾਸੀਆਂ ਨੂੰ ਵੀ ਕਨੇਡਾ ਨੂੰ ਲੈ ਕੇ ਜੇ ਤੁਸੀਂ ਕੋਈ ਵੀ ਫੈਸਲਾ ਲੈਣਾ ਜਾਂ ਜਾਣਾ ਚਾਹੁੰਦੇ ਆ ਤਾਂ ਸੋਚ ਸਮਝ ਕੇ ਲਿਓ ਜੇ। ਆਉਣ ਵਾਲਾ ਟਾਈਮ ਹੈ ਜਿਹੜਾ ਬਹੁਤ ਕਰੂਸ਼ੀਅਲ ਟਾਈਮ ਹੈ, ਕਨੇਡਾ ਗੌਰਮੈਂਟ ਬਹੁਤ ਹਾਰਡ ਡਿਸੀਜਨ ਲੈ ਰਹੀ ਹੈ। ਅਤੇ ਦੂਜੀ ਗੱਲ ਆ ਵੀ ਜਿਹੜਾ ਵੀ ਵੀਰ ਭਰਾ ਕਨੇਡਾ ਮੇਰੀ ਇਸ ਵੀਡੀਓ ਉਹਦੇ ਤੱਕ ਪਹੁੰਚ ਰਹੀ ਹੈ, ਜਿਹੜੇ ਜਿਹੜੇ ਬੰਦੇ ਕੋਲੇ ਕੰਮ ਹੈ ਨਹੀਂ ਜਾਂ ਜਿਹਦੇ ਸਟੂਡੈਂਟ ਕੋਲੇ ਕੋਈ ਰੋਟੀ ਦਾ ਜੁਗਾੜ ਨਹੀਂ ਹੋ ਰਿਹਾ, ਜ਼ਰੂਰ ਕੋਈ ਨਾ ਕੋਈ ਉਹਦੀ ਹੈਲਪ ਕਰੋ। ਥੋੜ੍ਹਾ ਬਹੁਤਾ ਉਹਨੂੰ ਜੇ ਕੰਮ ਦੇ ਸਕਦੇ ਆ ਕੰਮ ਦੇ ਦਿਓ, ਜਾਂ ਕੋਈ ਉਹਦਾ ਜਿਵੇਂ ਵੀ ਤੁਸੀਂ ਉਹਨੂੰ ਕੰਪਨਸੇਟ ਕਰ ਸਕਦੇ ਆ ਕੋਸ਼ਿਸ਼ ਕਰੋ, ਕਿਉਂਕਿ ਅੱਜ ਦੇ ਸਟੂਡੈਂਟਾਂ ਦੀ ਵੀਡੀਓ ਆਉਂਦੀਆਂ ਸਾਹਮਣੇ ਜਾਂ ਗੱਲਾਂ ਬਾਤਾਂ ਹੁੰਦੀਆਂ ਉਹਨਾਂ ਨਾਲ, ਅਤੇ ਬੜਾ ਕਰੂਸ਼ੀਅਲ ਟਾਈਮ ਹੈ, ਕਿਉਂਕਿ ਬਹੁਤ ਸਾਰੇ ਸਟੂਡੈਂਟ ਆ ਉਹਨਾਂ ਨੂੰ ਮਨ੍ਹਾ ਕਰਨ ਦੇ ਬਾਵਜੂਦ ਵੀ ਆਪਦੀ ਜਿੱਦ 'ਤੇ ਕਨੇਡਾ ਗਏ ਸੀਗੇ, 40-40 ਲੱਖ ਰੁਪਈਆ ਕਰਜ਼ਾ ਲਾ ਕੇ ਗਏ ਸੀਗੇ, ਅਤੇ ਹੁਣ ਉਹਨਾਂ ਨੂੰ ਅੱਗੇ ਪਿੱਛੇ ਆਪਦਾ ਫਿਊਚਰ ਕੁਛ ਨਹੀਂ ਦਿਸਦਾ ਗਾ। ਇਸ ਕਰਕੇ ਹੁਣ ਚਲੋ ਜਿਹੜਾ ਕੁਛ ਹੋਣਾ ਸੀ ਹੋ ਗਿਆ, ਪਰ ਆਪਾਂ ਨੂੰ ਪੰਜਾਬੀਆਂ ਨੂੰ ਇਹੋ ਜਿਹੇ ਜਿਹੜੇ ਸਟੂਡੈਂਟ ਆ ਜਾਂ ਜਿਹੜੇ ਨੀਡੀ ਬੰਦੇ ਆ ਬਾਹਰ ਬੈਠੇ ਆ, ਉਹਨਾਂ ਦੇ ਨਾਲ ਖੜ੍ਹਨ ਦੀ ਲੋੜ ਆ। ਮੈਨੂੰ ਪੂਰੀ ਉਮੀਦ ਆ ਵੀ ਆਪਾਂ ਜਿਹੜਾ ਇਹ ਸਮਾਂ ਹੈਗਾ, ਜਿਹੜਾ ਕਰੂਸ਼ੀਅਲ ਟਾਈਮ ਹੈ, ਇਹਦੇ ਨਾਲ ਆਪਾਂ ਇਹਨੂੰ ਹੈਂਡਲ ਕਰ ਲਾਂਗੇ ਸਾਰੇ ਰਲ ਮਿਲ ਕੇ। ਸਤਿ ਸ਼੍ਰੀ ਅਕਾਲ।